ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਪਹੁੰਚਿਆ ਪਿੰਡ ਮਾਹਣਾ ਵੀਰ ਸ਼ੇਰੇ ਉਹਨਾਂ ਦੇ ਕੋਲ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਤਕਰੀਬਨ ਆਪਾਂ 5 6 ਨਗ ਦਿਖਾ ਦਿਆਂਗੇ, 5 ਕੁ ਪਸ਼ੂ ਦਿਖਾ ਦਿਆਂਗੇ, ਜਿਨ੍ਹਾਂ ਦੇ ਵਿੱਚੋਂ 2 ਐਨੀਮਲ ਸੋਏ ਸਵਾਏ ਆ ਤੇ 2 ਵੈੜਾਂ ਗੱਭਣ ਦਿਖਾ ਦਿਆਂਗੇ, ਇੱਕ ਮਾਲੀ ਦਿਖਾ ਦਿਆਂਗੇ ਮੋਹਰਾ ਬਰੀਡ ਦਾ। ਸੋ ਕਾਫੀ ਵੀਰ ਡਿਮਾਂਡ ਰੱਖਦੇ ਆ ਵੀ ਇੱਕ ਮਾਲੀ ਚਾਹੀਦਾ, ਠੀਕ ਹੈ ਜੀ, ਮੋਹਰਾ ਬਰੀਡ ਦਾ ਮਾਲੀ ਦਿਖਾ ਦਿਆਂਗੇ। ਤੇ ਇਹ ਟੋਟਲ ਜਿਹੜੇ ਆ 5 ਨਗ ਆਪਾਂ ਤੁਹਾਨੂੰ ਅੱਜ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਪਸ਼ੂ ਸੋਏ ਸਵਾਏ ਆ, ਗੱਭਣ ਆ, ਇੱਕ ਮਾਲੀ ਹੋਊਗਾ, ਠੀਕ ਹੈ ਜੀ। ਤੇ ਪਿੰਡ ਮਾਹਣੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਭਿੱਖੀਵਿੰਡ ਤੋਂ ਤਕਰੀਬਨ ਕੋਈ 10-12 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ, ਮੱਲੀਆਂ ਪਿੰਡ ਨਜ਼ਦੀਕ ਆ, ਬਿਧੀ ਚੰਦ ਛੀਨਾ, ਸੁਰ ਸਿੰਘ, ਇਹ ਪਿੰਡ ਬਿਲਕੁਲ ਲਾਗੇ ਲਾਗੇ। ਤੇ ਅੱਜ ਤਰੀਕ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਤੁਸੀਂ ਨੋਟ ਕਰ ਲਓ, ਅੱਜ ਤਰੀਕ 15 ਦਸੰਬਰ ਤੇ ਸਮਾਂ ਕੋਈ ਸ਼ਾਮ ਦੇ 4:30 5 ਵਜੇ ਦਾ ਸਮਾਂ। ਸੋ ਪਸ਼ੂ ਰੂਟੀਨ ਦੇ ਵਿੱਚ ਹੀ ਸ਼ੇਰਾ ਵੀਰ ਖਰੀਦਦਾ, ਲਿਆ ਕੇ ਸੇਲ ਕਰਦਾ। ਤੇ ਇਹ ਅੱਜ 5 ਨਗ ਨੇ, ਬਾਕੀ ਆਪਾਂ ਡਿਟੇਲ ਨਾਲ ਦੀ ਨਾਲ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾਂ ਸ਼ੇਰੇ ਭਰਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਬਹੁਤ ਵਧੀਆ ਵੀਰ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਸੰਧੂ ਸਾਹਿਬ।
ਸ਼ੇਰੇ, ਮਾਲ ਅੱਜ ਤਕਰੀਬਨ ਆਪਣੇ ਕੋਲ 5 ਕੁ ਪਸ਼ੂ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਸਾਰੀ ਰਕਮੇ ਦੇ ਹੈਗੇ ਆ, ਛੋਟੇ ਮੁੱਲ ਦੇ ਵੀ ਹੈਗੇ ਆ, ਸਾਰੇ ਰਕਮ ਦੇ ਆਪਣੇ ਕੋਲ ਮਾਲ ਹੈਗਾ।
ਆਹ ਆਹ ਨਾਲ ਦੀ ਨਾਲ ਇੱਕ ਮਾਲੀ ਵੀ ਲਿਆਤਾ।
ਹਾਂਜੀ ਹਾਂਜੀ, ਇਹ ਮੋਹਰਾ ਵਾਲਾ ਮਾਲੀ ਸੰਧੂ ਸਾਹਿਬ ਬੜਾ ਜਾਣੀ ਕਿ ਨਾ ਦੂਜਾ ਮਰਾ ਕੱਦ ਵਜਣ ਵਾਲਾ ਏ, ਦੋਂਦਾ ਮੂੰਹ ਆ ਤੇ ਥੋੜਾ ਜਿਹਾ ਨਾ ਅੱਜ ਸਵੇਰ ਦਾ ਆਇਆ, ਪੱਠੇ ਨਹੀਂ ਖਾਦੇ, ਵੇਖਣ ਨੂੰ ਲਿੱਸਾ ਜਿਹਾ ਜਾਪਦਾ ਏ ਤੇ ਬਾਕੀ ਸ਼ਕਲ ਸ਼ੁਕਲ ਬੜੀ ਆ।
ਹਾਂ ਠੀਕ ਆ। ਹਾਂ, ਵੀ ਜੰਮਿਆ ਪਲਿਆ ਇੱਕ ਥਾਂ ਦਾ ਹੋਣਾ ਕੇ ਉਪਰਾ ਉਪਰਾ ਕੀਤਾ ਕਿਤੇ।
ਹਾਂ ਹਾਂਜੀ ਹਾਂਜੀ, ਤੇ ਉਹ ਆਣ ਕੇ ਨਾ ਜੇ ਪੱਠੇ ਨਹੀਂ ਖਾਣ ਡਿਆ।
ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ
ਲਓ ਦੋਸਤੋ, ਮਾਲੀ ਤੁਹਾਨੂੰ ਆਪਾਂ ਐਂਡ ਦੇ ਵਿੱਚ ਦਿਖਾ ਦਾਂਗੇ। ਕੋਈ ਭਰਾ ਸ਼ੌਂਕ ਰੱਖਦਾ ਰੇਹੜੀ ਤੇ ਲਾਉਣਾ, ਕਿਸੇ ਨੇ ਮਾਲ ਦੇ ਵਿੱਚ ਰੱਖਣਾ, ਤੇ ਆ ਮਾਲੀ ਦਾ ਕੋਈ ਸੌਦਾ ਕਰ ਸਕਦੇ ਜੇ। ਟੈਸਟੀਕਲਾਂ ਦਾ ਬੜਾ ਸਾਫ਼ ਹੈ, ਠੀਕ ਹੈ ਜੀ। ਸੋ ਡਬਲ ਸ਼ੇਪ ਟੈਸਟੀਕਲ ਨੇ, ਪੂਰੀ ਆਪਾਂ ਡਿਟੇਲ ਲਵਾਂਗੇ। ਆ ਮੱਝ ਸੂਈ ਸਵਾਈ ਆਪਣੇ ਕੋਲ ਸ਼ੇਰੇ, ਤੇ ਸ਼ੁਰੂਆਤ ਆਪਾਂ ਇੱਥੋਂ ਹੀ ਕਰਦੇ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਸੂਈ ਸਵਾਈ ਮੱਝ ਇੱਥੋਂ ਹੀ ਕਰ ਲਓ ਸੰਧੂ ਸਾਹਿਬ ਮੱਝ ਤੋਂ ਹੀ।
ਤੇ ਇਹ ਸੂਆ ਕਿੰਨਵਾਂ ਵੀਰ ਨਾਲ ਦੀ ਨਾਲ ਦੱਸ ਦਿਓ।
ਇਹ ਸੰਧੂ ਸਾਹਿਬ ਤੀਜੇ ਸੂਏ ਸੂਈ ਆ, ਕੋਈ ਭੈਣ ਭਰਾ ਭਾਵੇਂ ਚੌਥਾ ਮੰਨ ਲੇ, ਪਰ ਆਪਾਂ ਤੀਜੇ ਸੂਏ ਕਰਕੇ ਲਿਆਂਦੀ ਆ।
ਅੱਛਾ, ਤੀਜਾ ਸੂਆ।
ਹਾਂਜੀ, 8 ਕਿਲੋ ਬੋਲਾ ਆ, ਅੱਜ ਇਹਨੂੰ ਤੀਜਾ ਦਿਨ ਹੋਇਆ ਸੂਈ ਨੂੰ। ਹਾਂਜੀ,
ਤੀਜਾ ਸੂਆ, 3 ਦਿਨਾਂ ਦੀ ਸੂਈ ਆ। ਮਗਰ ਕੱਟੀ, ਮਗਰ ਕੱਟੀ ਆ ਗਈ ਆ।
ਆ ਕੱਟੀ ਆ ਸੰਧੂ ਸਾਹਿਬ। ਹਾਂਜੀ
ਲਓ ਜੀ, ਆ ਬੱਚਾ ਮਗਰ ਕੱਟੀ ਆ, ਫੀਮੇਲ ਕਾਫ ਆ। ਥੋੜਾ ਠਾ ਕੇ ਤੁਹਾਨੂੰ ਦਿਖਾ ਦਿੰਨੇ ਬੇਸ਼ੱਕ ਇਧਰੋਂ।
ਹਾਂਜੀ
ਆਹ ਦੇਖੋ, ਠੀਕ ਆ ਜੀ,
ਹਾਂਜੀ ਹਾਂਜੀ,
ਠੀਕ ਆ। ਬੋਲਾ 8 ਕਿਲੋ,
8 ਕਿਲੋ ਸੰਧੂ ਸਾਹਿਬ ਠੰਡਾ ਦੁੱਧ ਬੋਲਾ ਹੋਊਗਾ, ਐਵੇਂ ਗਲਤ ਗੱਲ ਕਰੀ ਜਾਈਏ 10-12 ਕਿਲੋ ਆ ਤੇ ਮੁੜ ਕੇ ਨਿਕਲੇ ਨਾ ਤੇ ਵੀਰ ਕੋਈ ਚੋ ਕੇ ਆ ਗਿਆ ਕਿ ਵੀ ਦੁੱਧ ਥੋੜਾ ਹੈ।
ਠੀਕ ਆ, ਠੀਕ ਆ। ਇਧਰ ਸਿਰੇ ਮਾੜੀ ਜਿਹੀ ਇੱਕ ਬੱਚਾ ਲੱਗਾ ਵਿੱਚ, ਬੰਦੀ ਆ
ਹਾਂ ਹਾਂਜੀ, ਉਹਦੇ ਵਿੱਚ ਕੋਈ ਦੋ ਚਾਰ ਧਾਰਾਂ ਆਉਂਦੀਆਂ ਸੰਧੂ ਸਾਹਿਬ, ਦੱਸ ਕੇ ਦੇਣੀ ਆ, ਮੈਂ ਗਲਤ ਗੱਲ ਨਹੀਂ ਕਰਨੀ।
ਤੇ ਦੋ ਚਾਰ ਧਾਰਾਂ ਆਉਂਦੀਆਂ ਨੇ।
ਹਾਂਜੀ ਹਾਂਜੀ, ਬਾਕੀ ਚੋਣ ਚਾਣ ਬੜੀ ਪੋਲੀ ਆ।
ਤਾਂ ਦੋਸਤੋ ਉਲਟ ਬਹਿਣੀ ਵਾਲੀ ਸਾਈਡ ਇੱਕ ਮਾੜਾ ਸੈਂਟਰ 'ਚ ਬੱਚਾ ਲੱਗਾ, ਠੀਕ ਆ ਜੀ। ਕੋਈ ਦੋ ਚਾਰ ਧਾਰਾਂ ਉਹਦੇ 'ਚ ਨਿਕਲਦੀਆਂ ਨੇ।
ਹਾਂਜੀ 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 ਹਾਂਜੀ
ਬਾਕੀ ਆ ਚਾਰ ਥਾਣਾ ਚੋਣ ਹੈ ਪੋਲੀ ਆ,
ਹਾਂਜੀ, ਚੋਣ ਪੋਲੀ ਸੰਧੂ ਸਾਹਿਬ, ਬਾਕੀ ਵਜਨ ਵੱਟੇ ਵਾਲੀ ਰਾਜੀ ਰੂਜੀ ਬੜੀ ਆ।
ਠੀਕ ਆ।
ਹਾਂਜੀ ਹਾਂਜੀ, ਨਹੀਂ ਹੈਗਾ ਸੰਧੂ ਸਾਹਿਬ, ਉਹਦੇ ਆਪਾਂ ਚਵਾਈ ਕਰਾ ਹੀ ਦੇਣੀ ਵਿੱਚ ਵੀਡੀਓ ਦੇ।
ਬਾਕੀ ਕਿਸੇ ਰਕਮ ਦਾ ਕੋਈ ਭੋਰ ਛੱਟਾ ਨਹੀਂ ਆ। ਬਿਲਕੁਲ।
ਹਾਂਜੀ
ਲਓ ਦੋਸਤੋ, ਜਿੰਨੇ ਪਸ਼ੂ ਵੀ ਆਪਾਂ ਦਿਖਾਉਣੇ ਵੀਰ ਸ਼ੇਰੇ ਦੇ ਘਰੋਂ, ਵੈਸੇ ਤਾਂ ਚਲੋ ਆਪਣਾ ਹੁੰਦਾ ਹੀ ਹੈ ਡਿਸੀਜਨ ਵੀ ਚਲੋ ਕਿਤੇ ਨਾ ਕਿਤੇ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾਈਏ ਜ਼ਰੂਰ।
ਹਾਂਜੀ ਹਾਂਜੀ,
ਕੋਈ ਭੈਣ ਭਰਾ ਇੱਥੇ ਦੂਰੋਂ ਨੇੜਿਓਂ ਆ ਜੇ, ਉਸ ਬਿਹਾਫ ਤੇ ਤੁਸੀਂ ਸਾਈ ਬਿਆਨਾ ਪਾ ਲਓ, ਠੀਕ ਆ। ਤੇ 8 ਕਿਲੋ ਬੌਲੇ ਤੋਂ ਸਟਾਰਟਿੰਗ ਹੋਈ ਆ। ਆਹ ਫੇਸ ਕੁਆਲਿਟੀ ਆ, ਮੂੰਹ ਮੱਥੇ ਦੀ ਆ, ਤੁਸੀਂ ਕਰੋ ਚੈੱਕ, ਠੀਕ ਆ। ਨਾਲ ਦੀ ਨਾਲ ਸ਼ੇਰੇ ਵੀਰ ਖੋਲ ਤੋੜ ਕੇ ਦਿਖਾਈਏ।
ਬਾਕੀ ਸੰਧੂ ਸਾਹਿਬ ਜਿੰਨਾ ਮਾਲ ਆਪਣਾ ਤੁਹਾਡੀ ਵੀਡੀਓ ਦੇ ਵਿਕਿਆ ਨਾ, ਕੋਈ ਲਾਮਾ ਨਹੀਂ ਆਇਆ, ਹਜੇ ਤੱਕ ਲਾਮਾ ਨਹੀਂ ਕੋਈ ਆਇਆ।
ਹਾਂਜੀ, ਉਹਦੀ ਚੰਗੀ ਗੱਲ ਹੈ ਵੀਰੇ, ਸਾਫ ਸੁਥਰਾ ਪਸ਼ੂ ਲਿਆ ਕੇ ਦਈਏ ਤੇ ਲਾਂਭੇ ਆਉਣ ਦੀ ਗੁੰਜਾਇਸ਼ ਨਹੀਂ ਰਹਿੰਦੀ।
ਹਾਂਜੀ ਹਾਂਜੀ, ਆਪਾਂ ਗੱਲ ਸੱਚਾਈ ਗੱਲ ਦੱਸ ਕੇ ਦੇਣੀ ਆ। ਹਾਂਜੀ ਹਾਂਜੀ, ਤੇ
ਲਓ ਵੀ ਬਾਕੀ ਦੋਸਤੋ ਚਵਾ ਚਬੂ ਦੀ ਚੰਗੀ ਦੱਸਣ ਡਿਆ ਵੀਰ, ਪੋਲੀ ਹੈ ਚਵਾ ਦੀ। 8 ਕਿਲੋ ਬੌਲੇ ਤੋਂ ਸਟਾਰਟਿੰਗ ਅੱਜ ਤੀਜਾ ਦਿਨ ਆ।
ਥੋੜੀ ਬੱਚੇ ਕਰਕੇ ਸੰਧੂ ਸਾਹਿਬ ਕਾਹਲੀ ਪੈਂਦੀ ਹੈ।
ਆ ਥੋੜਾ ਬੱਚੇ ਤੋਂ ਦੂਰ ਜਦੋਂ ਲੈ ਆਈਏ ਪਸ਼ੂਆਂ ਨੂੰ ਫਿਰ।
ਹਾਂ, ਕਿਉਂ ਕਾਹਲੀ ਪੈਂਦੀ?
ਆ ਤੋਰ ਲਓ ਜੀ।
ਹਟ ਹਟ ਹਟ।
ਲਓ ਵੀ ਦੋਸਤੋ ਇਹ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ, ਐਨ ਬਿਲਕੁਲ ਪਤਲੇ ਪਿੰਡੇ ਦੀ। ਸੋ ਐ ਚਮੜੀ ਚੁਮੜੀ ਸਕਿਨ ਸਕੂਨ ਬਹੁਤ ਜ਼ਿਆਦੀ, ਲਿਸ਼ਕ ਲੁਸ਼ਕ ਬਹੁਤ ਜ਼ਿਆਦੀ ਹੈ, ਠੀਕ ਆ। ਆਹ ਵੇਖੋ, ਆਹ ਵੇਖੋ ਬੈਕ ਸਾਈਡ ਤੋਂ, ਠੀਕ ਆ। ਇਹਦਾ ਸ਼ੇਰੇ ਮੁੱਲ ਦੱਸੀਏ ਕੀ ਕਰਦੇ ਆ?
ਸੰਧੂ ਸਾਹਿਬ ਕੋਈ ਆਪਾਂ 75 ਨਹੀਂ ਕਰਨਾ, 80 ਨਹੀਂ ਕਰਨਾ, 72,000 ਦੀ ਦੇ ਦਾਂਗੇ।
72 ਦੀ ਐਂਡ ਤੋਂ ਐਂਡ ਜਿਹੜਾ 72 ਹੀ ਹੈ, ਲੈਸ ਹੋ ਜੂਗੀ ਥੋੜੀ ਬਹੁਤੀ,
ਹਾਂਜੀ ਹਾਂਜੀ, 70,000 ਦੀ ਹਾਂ ਨਾ ਦੇ ਦਾਂਗੇ ਜੀ।
ਠੀਕ ਹੈ।
ਹਾਂਜੀ ਹਾਂਜੀ
ਲਓ ਵੀ ਦੋਸਤੋ ਐਂਡ ਤੋਂ ਐਂਡ 70,000 ਦੀ ਇਹ ਤੁਹਾਨੂੰ ਮੱਝ ਮਿਲ ਜੂਗੀ, ਮਗਰ ਕੱਟੀ ਆ ਤੇ ਬਾਕੀ ਚੋਣ ਚਾਣ ਚੰਗੀ ਆ, ਬੌਲੇ ਦੇ ਵਿੱਚ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਇਹ ਮੱਝ ਬਿਲਕੁਲ ਵਾਜਬ ਜਾਇਜ਼ ਰੇਟ ਆ। ਬਾਕੀ ਮੇਰਾ ਭਰਾ ਇੱਥੇ ਆਓ, ਹਮੇਸ਼ਾ ਆਪਾਂ ਵਾਰ-ਵਾਰ ਕਹਿੰਦੇ ਹੁੰਦੇ ਵੀ ਇੱਥੇ ਆਣ ਕੇ ਤਸੱਲੀ ਕਰੋ, ਬਾਅਦ ਵਿੱਚ ਕੋਈ ਭੈਣ ਭਰਾ ਕਹੇ ਵੀ ਯਾਰ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਤੁਹਾਨੂੰ ਨਾ ਕਰਨਾ ਪਵੇ, ਠੀਕ ਆ। ਤੇ ਠੀਕ ਆ, ਅੱਗੇ ਸੈਕਿੰਡ ਨੰਬਰ ਤੇ ਇੱਧਰ ਆ ਜਾ ਸ਼ੇਰੇ।
ਇਹ ਸੰਧੂ ਸਾਹਿਬ ਰਾਤ ਦੀ ਸੂਈ ਵੱਛੀ।
ਆ ਬੱਚੀ
ਹਾਂਜੀ ਹਾਂਜੀ, ਦੂਜਾ ਸੂਆ ਏ ਤੇ ਜੋਰ ਜੋਰ ਦੀ ਆਪਣੇ ਕੋਲ ਵੀਡੀਓ ਬਣੀ ਹੈਗੀ ਆ।
ਰਾਤ ਦੀ ਸੂਈ ਆ, ਹਾਂ, ਮਗਰ ਬੱਚੀ ਆ, ਮਗਰ ਬੱਚਾ,
ਹਾਂ ਨਹੀਂ, ਮਗਰ ਵੱਛਾ ਸੰਧੂ ਸਾਹਿਬ ਦੇ, ਤੇ ਬੌਲਾ ਹੀ ਇਹਦੇ ਥੱਲੇ ਸਟਾਰਟ ਹੀ ਕੋਈ 17-18 ਕਿਲੋ ਹੋਊਗਾ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ। ਤੇ ਬਾਕੀ ਚੰਗੀ ਜੰਮੀ ਜੁੰਮੀ ਆ, ਥੋੜੀ ਜਿਹੀ ਨਾ ਅੱਜ ਸੂਈ ਕਰਕੇ ਪੱਠੇ ਥੋੜੇ ਜਿਹੇ ਘੱਟ ਖਾਣ ਡਈ ਆ।
ਆ ਥੋੜਾ ਪਸ਼ੂ ਕਰ ਜਾਂਦਾ ਦੇਖੋ ਸੂਸ ਵਾ ਕੇ ਤੈਨੂੰ ਪਤਾ ਟੁੱਟੇ ਟੱਟੇ ਹੁੰਦਾ ਪਸ਼ੂ।
ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਬਹਾਨਾ ਜਦੋਂ ਚੋਲੀ ਦੀ ਆ ਨਾ, ਰਹਿ ਹੀ ਥੋੜਾ ਜਿਹਾ ਜਾਂਦਾ ਏ।
ਬਾਕੀ ਬੋਲੇ ਦੀਆਂ ਦੋ ਕੁ ਚਵਾਈਆਂ ਹੋ ਗਈਆਂ ਨੇ,
ਨਹੀਂ ਸੰਧੂ ਸਾਹਿਬ, ਅਸਲ ਵਿੱਚ ਚਵਾਈ ਸਵੇਰੇ ਹੀ ਪੂਰੀ ਹੋਈ, ਰਾਤੀ ਦੀ 2 ਕਿਲੋ ਚੋਈ ਜਾਂ ਬੱਚੇ ਨੂੰ ਚੰਗਾ ਚੰਗਾ, ਦਿਨੇ 8 ਕਿਲੋ ਦੁੱਧ ਚੋਇਆ ਆਪਾਂ।
ਠੀਕ ਆ। ਇਹ ਬਿਲਕੁਲ ਅਜੇ ਖਾਲੀ ਨਹੀਂ, ਸਾਫ਼ ਨਹੀਂ ਕੀਤੀ,
ਸਾਫ ਨਹੀਂ ਕੀਤੀ, ਪਰ ਇਹ ਆ ਵੀ ਦੱਸਦੀ ਆ ਵੀ ਦੁੱਧ ਹੈਗਾ ਏ।
ਠੀਕ ਆ, ਠੀਕ ਆ।
ਹਾਂਜੀ ਹਾਂਜੀ
ਲਓ ਜੀ, ਠੀਕ ਆ।
ਹਾਂਜੀ ਹਾਂਜੀ
ਸੋ ਬੱਚੀ ਦੋਸਤੋ ਤਕਰੀਬਨ ਰਾਤ ਹੀ ਸੂਈ ਆ, ਥੋੜੀ ਬਹੁਤੀ ਕੋਈ ਬੋਲੇ ਦੇ ਵਿੱਚ ਕੋਈ 2 ਕਿਲੋ ਚਵਾਈ ਕਰਕੇ ਤੇ ਮਾਰਨਿੰਗ ਲਾ ਲਓ ਵੀ ਪਹਿਲੇ ਡੰਗ ਦੀ ਕਹਿ ਲਓ ਭਾਵੇਂ ਦੂਜੇ ਡੰਗ ਦੀ ਕਹਿ ਲਓ, ਅੱਜ ਸ਼ਾਮੀ ਤੀਜੇ ਡੰਗ ਦੀ ਚਵਾਈ ਹੋ ਜਾਊਗੀ। ਤਾਂ ਬੋਲੇ ਤੋਂ ਸਾਫ਼ ਕਰ ਦਿੱਤੀ ਜਾਊਗੀ।
ਹਾਂਜੀ ਹਾਂਜੀ ਸੰਧੂ ਸਾਹਿਬ।
ਮਗਰ ਬੱਚਾ ਮੇਲ ਕਾਫ ਨੂੰ ਜਨਮ ਦਿੱਤਾ ਆ ਬੱਚਾ ਜੇ ਮਗਰ ਇਹਦੇ, ਠੀਕ ਆ ਜੀ।
ਹਾਂਜੀ
ਬਾਕੀ ਬੱਚਾ ਚੰਗੇ ਸੀਮਨ ਦਾ, ਚਲੋ ਆ ਮਗਰ ਬੱਚਾ ਗਿਆ, ਹਾਂ
ਹਾਂਜੀ ਸੰਧੂ ਸਾਹਿਬ, ਚੰਗੇ ਸੀਮਨ ਦਾ, ਜੇ ਕਿਤੇ ਵੱਛੀ ਹੁੰਦੀ ਤੇ ਮਨਾ 2-4 ਹਜ਼ਾਰ ਰੁਪਏ ਵੱਧ ਜਾਣਾ ਸੀ। ਹਾਂਜੀ ਹਾਂਜੀ,
ਹੈ ਬੱਚਾ, ਚਲੋ ਬਾਕੀ ਸੀਮਨ ਕਿਸੇ ਭਰਾ ਨੇ ਸ਼ੌਂਕ ਨਾਲ ਰਖਾਉਣਾ ਚੰਗਾ,
ਸ਼ੌਂਕ ਨਾਲ ਭਰਾਇਆ ਸੀਮਨ ਤੇ ਭਰ ਦੇ ਵੱਛਾ ਤਾਂ ਚਲੋ ਕੋਈ ਗੱਲ ਨਹੀਂ, ਇਹਦੇ ਕੋਈ ਚੱਦੀਆਂ।
ਬਿਲਕੁਲ ਕੁਦਰਤੀ ਹੈ ਜੀ।
ਹਾਂਜੀ ਹਾਂਜੀ।
ਬਾਕੀ ਸ਼ੇਰੇ ਚੋਣ ਦੀ ਦੱਸ ਮੇਰਾ ਵੀਰ, ਬਾਕੀ ਨਾਲ ਦੀ ਨਾਲ ਆਪਾਂ ਧਾਰਾਂ ਮਾਰ ਕੇ ਦਿਖਾ ਵੀ ਰਹੇ ਹਾਂ।
ਚੋਣ ਸੰਧੂ ਸਾਹਿਬ ਐ ਰੂ ਵਰਗੀ ਪੋਲੀ ਆ। ਹਾਂਜੀ, ਧਾਰਾ ਮਾਰ ਕੇ ਵਿਖਾਵਾਂਗੇ। ਬਾਕੀ ਭਾਵੇਂ ਕੋਈ ਵੰਗਾ ਪਾਲੇ ਵੀਰ ਤੇ ਭਾਵੇਂ ਬੰਗੇ ਤੋਂ ਬਗੈਰ ਚੋਲੇ। ਹਾਂਜੀ ਹਾਂਜੀ, ਚੋਣ ਚਾਣ ਦੀ ਐ ਓਕੇ ਆ, ਬਾਕੀ ਪੋਲੀ ਬੜੀ ਚੋਣ ਚਾਣ।
ਥੋੜਾ ਜਿਹਾ ਨਾ ਬੱਚੇ ਦਾ ਕਰਕੇ ਨਾ ਥੋੜਾ ਜਿਹਾ ਕਰਦੀ ਆ, ਕਾਹਲੀ ਜੀ ਪੈਂਦੀ ਆ ਵੀ ਬੱਚਾ ਅੱਗੇ ਬੰਨੋ ਤੇ ਅਸੀਂ ਅੱਗੇ ਨਹੀਂ ਬੰਨਣ ਦੇਗਾ, ਥੋੜਾ ਜਿਹਾ ਪਛਾਣ ਹੀ ਰੱਖਦੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਥਣ ਬਹੁਤ ਸੋਹਣਾ ਹੱਥੀ ਮੁੱਠੀ ਵਾਲਾ।
ਹਾਂਜੀ।
ਲਓ ਸ਼ੇਰੇ ਖੁੱਲ ਗਏ।
ਬਾਕੀ ਬਖਾਲਾ ਖੁਲਾ ਸੰਧੂ ਸਾਹਿਬ ਬੜਾ ਜ਼ਿਆਦਾ ਏ। ਵੱਛੀ ਪਲੀ ਬੜੀ ਆ, ਥੋੜੇ ਜਿਹਾ ਨਾ ਲੈਂਦੀ ਸੀ 2-4 ਦਿਨ ਤੇ ਥੋੜੇ ਜਿਹੇ 2-4 ਦਿਨ ਘੱਟ ਸੂਬੀ ਵੱਛੀ, ਕੱਲ ਹੀ ਆਈ ਹੈ ਜੀ।
ਹਾਂ ਹਾਂ।
ਹਾਂਜੀ ਹਾਂਜੀ।
ਲਓ ਜੀ, ਠੀਕ ਹੈ ਜੀ। ਸੋ ਬਾਕੀ ਦੋਸਤੋ ਇੱਕ ਦੋ ਡੰਗ ਦੀਆਂ ਚਵਾਈਆਂ ਹੋਈਆਂ ਨੇ ਅਜੇ। ਸੋ ਅੱਜ ਹੁਣ ਸ਼ਾਮ ਨੂੰ ਤਕਰੀਬਨ ਤੀਜੇ ਡੰਗ ਦੀ ਚਵਾਈ ਕਰ ਦਿੱਤੀ ਜਾਊਗੀ ਤੇ ਵੱਛੀ ਜਿੰਨੀ ਆ ਬਿਲਕੁਲ ਸਾਫ਼ ਕਰ ਦਿੱਤੀ ਜਾਊਗੀ ਬੌਲੇ ਤੋਂ, ਠੀਕ ਆ। ਆਹ ਫੇਸ ਕੁਆਲਿਟੀ ਮੂੰਹ ਮੱਥੇ ਦੀ ਕਰੋ ਚੈੱਕ।
ਸੰਧੂ ਸਾਹਿਬ ਬੱਚੇ ਦਾ ਬੜਾ ਕਰਦੀ ਆ ਨਾ, ਤਾਂ ਜਾਂਦੀ ਘਰ ਨੂੰ ਭੱਜ ਭੱਜ ਕੇ।
ਬਿਲਕੁਲ ਜੀ ਬਿਲਕੁਲ। ਠੀਕ ਆ। ਇਹਦਾ ਮੁੱਲ ਕੀ ਕਰਨਾ ਸ਼ੇਰੇ?
ਸੰਧੂ ਸਾਹਿਬ ਐਵੇਂ 80 ਨਹੀਂ ਮੰਗਣਾ, 82 ਨਹੀਂ ਮੰਗਣਾ, 72,000 ਰੁਪਈਆ, 70,000 ਦੀ ਹਾਂ ਨਾ ਦੇ ਦਾਂਗੇ।
ਆਹ 70 ਦੀ।
ਹਾਂਜੀ ਹਾਂਜੀ।
ਹੋਰ ਵੀ ਵਿੱਚੋਂ ਰਿਆਇਤ ਕਰ ਦਈਏ ਥੋੜੀ ਬਹੁਤੀ,
ਥੋੜਾ ਬਾਲਾ ਕਰਦਾ ਮੈਂ ਮੌਕੇ ਤੇ ਕਰਦਾ, ਕੋਈ ਗੱਲ ਨਹੀਂ, ਬਾਕੀ ਜ਼ਿਆਦਾ ਨਹੀਂ ਹੋਣਾ ਸੰਧੂ ਸਾਹਿਬ, ਤੁਹਾਨੂੰ ਪਤਾ ਵੱਛੀ ਨੂੰ ਥਣ ਚੱਡਾ ਵੇਖੋ ਕਿੰਨਾ ਲੱਗਾ ਏ, ਬਾਕੀ ਬਰੀਕੀਆਂ ਬੜੀਆਂ ਵੱਛੀ 'ਚ।
ਹੋ ਜੂ ਵਿੱਚੋਂ ਥੋੜੀ ਬਹੁਤੀ ਮਾਨਤਾਨ। ਹੂੰ ਹੂੰ
ਬਾਕੀ ਜਿੱਥੋਂ ਆਪਾਂ ਲਈ ਉਹਨਾਂ ਪਹਿਲੇ ਸੂਏ ਕਿਹਾ 20-22 ਕਿਲੋ, 25 ਕਿਲੋ ਵੱਛੀ ਦੁੱਧ ਦੇ ਜੂਗੀ।
ਹੂੰ ਹੂੰ।
ਹਾਂਜੀ
ਲਓ ਵੀ ਇਹ ਦੋਸਤੋ ਵੱਛੀ 70,000 ਦੇ ਵਿੱਚੋਂ ਥੋੜਾ ਬਹੁਤਾ ਮੌਕੇ ਤੇ ਮਾਨਤਾਨ ਹੋ ਜਾਊਗਾ, ਕੋਈ ਜ਼ਿਆਦਾ ਗੁੰਜਾਇਸ਼ ਨਹੀਂ ਗੀ।
ਹਾਂਜੀ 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 ਹਾਂਜੀ
ਬਾਕੀ ਡਿਮਾਂਡ ਚਾਹੇ 72 75,000 ਵੀਰ ਨੇ ਕੀਤੀ ਹੈ, 70,000 ਦੇ ਵਿੱਚੋਂ ਛੋਟ ਛੱਪਾ।
ਹਾਂਜੀ ਹਾਂਜੀ।
ਬਾਕੀ ਥਣ ਲੇਵੇ ਦੀ ਸਾਫ ਸੁਥਰੀ ਹੈ ਜਿਹੜੀ ਮੇਨ ਗੱਲ ਆ, ਕਿਉਂਕਿ ਦੁੱਧ ਚੋਣਾ ਤੇ ਆਪਾਂ ਪਸ਼ੂ ਲੈਣਾ ਖਾਸ ਤੌਰ ਤੇ, ਚਵਾਈ ਚਵੂਈ ਚੰਗੀ ਕਰਾ ਜਾਊਗੀ, ਕਿਉਂ ਥਣ ਬਹੁਤ ਸੋਹਣਾ ਲੱਗਾ
ਬਾਕੀ ਸੰਧੂ ਸਾਹਿਬ ਜਿੱਥੇ ਬੱਝੀ ਹੋਊਗੀ ਨਾ ਉੱਥੇ ਪਤਾ ਲੱਗੂਗਾ ਵੀ ਬੱਝੀ ਆ ਵੱਛੀ, ਇਹ ਨਹੀਂ ਕੋਈ ਆਖੂਗਾ ਵੀ।
ਆ। ਆ ਚਲੋ ਇੱਕ ਵਾਰੀ ਸੂਸ ਵਾ, ਇੱਕ ਵਾਰੀ ਤੁਹਾਨੂੰ ਪਤਾ ਤੈ ਜੀ ਲਾਈ ਇਹਨੇ।
ਹਾਂਜੀ ਹਾਂਜੀ। ਤਹਿ ਜੀ ਲਾਈ। ਹਾਂਜੀ ਸੰਧੂ ਸਾਹਿਬ।
ਹਾਂ, ਬਾਕੀ ਚੰਗੀ ਆ ਬੈੜ।
ਹਾਂਜੀ ਹਾਂਜੀ।
ਤੇ ਇਸ ਤੋਂ ਬਾਅਦ ਇੱਕ ਹੋਰ ਤੋਹਫਾ ਦਿਖਾਈਏ ਆਪਾਂ ਅਗਲੀ ਬੰਨੇ ਜਿਹੜੀ ਆ ਬੈੜ।
ਇਹ ਸਾਹੀਵਾਲ ਸੰਧੂ ਸਾਹਿਬ, ਪਿਓਰ ਸਾਹੀਵਾਲ ਵੱਛੀ ਆ, ਬਹੁਤੀ ਠੰਡੀ ਠੁੰਡੀ ਆ, ਬੜਾ ਜ਼ਿਆਦਾ ਜੰਮੀ ਜੁੰਮੀ ਬੜੀ ਸੰਧੂ ਸਾਹਿਬ ਤੇ ਠੰਡੀ ਬੜੀ ਵੇਖੋ।
ਠੀਕ ਹੈ, ਸ਼ਾਹੀ ਵਾਲ। ਬਾਕੀ ਕੱਦ ਕਾਠ ਹੈ ਬੜਾ ਇਹਦਾ ਹੈ। ਵੈਸੇ ਤਾਂ ਆਪਾਂ ਕਹਿੰਦਾ ਛੋਟੀਆਂ ਜਿਹੀਆਂ ਸਾਹੀਵਾਲ ਵੇਖਦੇ ਆ, ਕੱਦ ਕਾਠੀ ਵੀ ਬੜੀ ਉੱਚੀ ਹੈ
ਨਹੀਂ ਨਹੀਂ ਸੰਧੂ ਸਾਹਿਬ, ਇਹਦੇ ਰੇਲ ਗੱਡੀ ਦਾ ਇੰਜਣ ਹੀ ਆਗੇ।
ਆ, ਵੱਡੀ ਆ।
ਹਾਂਜੀ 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 ਹਾਂਜੀ।
ਆਹ ਕਰੋ ਚੈੱਕ, ਵੀ ਰੇਲ ਗੱਡੀ ਦਾ ਇੰਜਨ ਹੀ ਆ ਸ਼ੇਰਾ ਕਹਿੰਦਾ।
ਨਾ ਹਰੇ ਵਾਕਿਆ ਹੀ ਇੰਜਣ ਆ ਕਿ ਜਾਂ ਉੱਥੋਂ ਛੜਾ ਕਹਿੰਦਾ ਭਾਜੀ।
ਬਾਕੀ ਹੈ ਵੀ ਇੰਜਨ ਹੀ ਆ ਕਰਮ ਵਾਲੀ, ਬਹੁਤ ਪਲੀ ਪਲੀਤੀ, ਚਗਾਟਾ ਚਗੂਠਾ ਵੇਖੋ ਬੜਾ ਚੌੜਾ, ਪਿੱਠ ਪੂੜਾ ਤੇ ਫੁੱਲ ਵਜਨ ਲੋਡ ਦੇ ਵਿੱਚ ਆ।
ਇੱਧਰ ਵੇਖੋ ਠੰਡੀ ਵੀ ਬੜੀ ਜ਼ਿਆਦੀ, ਭਾਵੇਂ ਐ ਬਈ ਜੋ ਭਾਵੇਂ ਜਿਤਨਾ ਮਰਜ਼ੀ ਲੱਤ ਚੁੱਕਣ ਦਾ ਨਹੀਂ ਪਤਾ ਨਹੀਂ ਤੇ ਸਾਹੀਵਾਲ ਗਰਮ ਹੁੰਦੀਆਂ।
ਇਹ ਤਾਂ ਕਮਾਲ ਹੋ ਗਈ ਹੈ।
ਹਾਂਜੀ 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 ਹਾਂਜੀ।
ਆ ਫੇਰ ਲਾਈ ਹੱਥ ਮਾੜਾ ਸ਼ੇਰੇ
ਮੈਂ ਨਾ ਹੱਥ ਕੀ ਲਾਉਣਾ, ਆਪਾਂ ਬਹਿ ਹੀ ਜਾਂਦੇ ਥੱਲੇ। ਇੱਧਰ ਵੇਖੋ, ਲਓ ਇੱਧਰ ਵੇਖੋ।
ਨਾ, ਭਾਵੇਂ ਥੱਲਿਓਂ ਆਰ ਪਾਰ ਲੰਗੀ ਜਾਵੇ, ਇਹਨੇ ਕਿਹੜਾ ਆਖਣਾ ਕੁਛ
ਮੈਂ ਨਾ ਨੰਗੀ ਜੋ ਤੇ ਭਾਵੇਂ ਨੰਗਿਆ ਨਹੀਂ ਮੇਰੇ ਤੋਂ ਜਾਣਾ ਥੱਲੇ, ਔਖਾ ਹੋ ਜਾਂਦਾ ਥੱਲੇ।
ਔਖਾ। ਨਹੀਂ ਨਹੀਂ, ਉਹ ਕੰਮ ਕਿਹੜੇ ਕਿਹੜੇ ਪੰਗੇ 'ਚ ਪੈ ਜਾਂਗੇ।
ਹਾਂਜੀ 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 ਹਾਂਜੀ।
ਆਹੋ, ਨਹੀਂ ਨਹੀਂ। ਤੇ ਸ਼ੇਰੇ ਸੂਆ ਦੂਜਾ ਕਿ ਤੀਜਾ ਤੇਰੇ ਮੰਨਣ ਚ?
ਨਹੀਂ ਸੰਧੂ ਸਾਹਿਬ ਦੂਜਾ ਸੂਆ ਏ।
ਦੂਜਾ।
ਹਾਂਜੀ ਹਾਂਜੀ।
ਦੂਜਾ ਸੂਆ ਹੈ। ਬਾਕੀ ਇਹਨੇ ਵੱਛੀ ਨੇ ਪਹਿਲੇ ਸੂਏ 20 ਕਿਲੋ ਦੁੱਧ ਕੱਢਿਆ ਹੈ। ਐਵੇਂ ਜਿਆਦੀਆਂ ਗੱਲਾਂ ਕਰੀ ਜਾਈਏ, ਦੁੱਧ 25 ਕਿਲੋ ਬਣਾ ਜੂਗੀ ਸੰਧੂ ਸਾਹਿਬ।
ਮੈਂ ਨਾ ਵੀ ਜਿਹੜੀ ਹੈਗੀ ਨਾ ਬਰੀਡ ਨਸਲ, ਇਹ 18-20 ਲੀਟਰ ਦੇ ਦੇ ਤੇ ਇਹਦਾ 30, 35, 40 ਲੀਟਰ ਦੇ ਬਰਾਬਰ ਆ ਦੂਸਰੇ ਵੈੜਾਂ ਦੇ।
ਹਾਂਜੀ। ਹਾਂਜੀ ਹਾਂਜੀ, ਉਹਨਾਂ ਕਿਹਾ 5 ਫੈਨ ਆਉਂਦੀ ਆ, ਐਵੇਂ ਵੇਚਣ ਦੇ ਮਾਰੇ ਕਹੀਏ 6 ਆਉਂਦੀ, ਉਹਨੇ 5 ਫੈਨ ਆਉਂਦੀ ਆ।
ਹਾਂ, ਨਹੀਂ, ਇਹਨਾਂ ਵੈੜਾਂ ਦੀ ਚਲੋ ਜਿਹੜੇ ਵੀਰਾਂ ਨੇ ਰੱਖੀਆਂ ਉਹਨਾਂ ਨੂੰ ਪਤਾ ਹੀ ਆ ਵੀ ਕੀ ਅਹਿਮੀਅਤ ਆ, ਕਿੰਨੀ ਕੁ ਫੈਟ ਆਉਂਦੀ ਹੈ ਇਹਨਾਂ ਦੀ ਵੈੜਾਂ ਦੀ।
ਹਾਂਜੀ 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 ਹਾਂਜੀ
ਲਓ ਵੀ ਦੋਸਤੋ, ਇੱਕ ਮੱਝ ਹੀ ਤੁਸੀਂ ਲੈ ਕੇ ਜਾਓਗੇ, ਮੱਝ ਵਰਗੀ ਬਣਤਰ ਆ, ਪੂਰੀ ਵਜਨ weight ਵਾਲੀ ਆ।
ਹਾਂਜੀ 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 ਹਾਂਜੀ।
ਤੇ ਥੱਲੇ ਲੇਵੇ ਦੀ ਤੁਹਾਨੂੰ ਦਿਖਾਈ ਦਿੱਤੀ ਆ, ਜਿਹੜੇ ਬੰਨੇ ਮਰਜ਼ੀ।
ਹਜੇ ਸੰਧੂ ਸਾਹਿਬ ਇਹਨੇ ਦਿਨ 8 ਲੈ ਜਾਣੇ, ਹਜੇ ਜਿੰਨੀ ਬਣੀ ਆ ਨਾ ਇਹਦੋਂ ਜ਼ਿਆਦਾ ਬਣ ਜਾਣੀ ਆ। ਇਹ ਤੁਹਾਨੂੰ ਪਤਾ ਲਾਗੇ ਜੇ ਆ ਕੇ ਲਾਉਂਦੀਆਂ ਹੁੰਦੀਆਂ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਬਾਕੀ ਐਡੀ ਵੈੜ ਆ, ਇਹਨੂੰ 18-20 ਲੀਟਰ ਆਂਦਾ ਕੁਝ ਨਹੀਂ। ਬਾਕੀ ਚਲੋ ਅੱਗੇ ਸਮੇਂ ਤੇ ਵੇਖੋ ਕਿੰਨਾ ਕੁ ਚਵਾ ਜੇ।
ਹਾਂਜੀ। ਬਾਕੀ ਇਹ ਨਹੀਂ ਵੀ ਮੰਨ ਲਓ ਮੂੰਹ ਤੇ ਭਾਵੇਂ ਹੱਥ ਫੇਰੀ ਜੋ, ਇਹ ਨਹੀਂ ਵੀ ਕਾਹਲੀ ਪਊਗੀ, ਕੋਈ ਚੱਕਰ ਨਹੀਂ, ਕਾਹਲੇ ਪੈਣ ਦਾ ਚੱਕਰ ਨਹੀਂ ਕੋਈ ਹੈਗਾ।
ਠੀਕ ਆ। ਲੈ ਵੀਰੇ ਸ਼ੇਰੇ, ਨਾਲ ਦੀ ਨਾਲ ਹੀ ਖੋਲ ਕੇ ਦਿਖਾਈਏ ਭਰਾਵਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਬਾਕੀ ਰੰਗ ਜਿਹੜਾ ਦੋਸਤੋ ਬਰਾਊਨ ਤੇ ਬਲੈਕ ਰੰਗ ਦਾ ਕੰਬੀਨੇਸ਼ਨ ਜਿਹਾ।
ਬਾਕੀ ਸੰਧੂ ਸਾਹਿਬ ਆਪਾਂ ਮਾਲ ਦਾ ਮੁੱਲ ਪੱਧਰ ਹੀ ਪਾਉਣਾ ਹੈ, ਜ਼ਿਆਦਾ ਮੁੱਲ ਨਹੀਂ ਪਾਉਣਾ।
ਹਾਂ, ਫਿਰ ਉੜਦੀਆਂ ਜਾਣ ਕੇ ਜਿਹੜੀਆਂ ਬਾਅਦ ਚ ਹੈ।
ਹਾਂਜੀ ਹਾਂਜੀ ਹਾਂਜੀ। ਮੈਂ ਨਾ ਮਿੰਟੋ ਮਿੰਟੀ ਜਾਨ ਉੜਦੀਆਂ ਹੀ।
ਆਹ ਦੇਖੋ ਜੀ।
ਬਾਕੀ ਕੋਈ ਵੀਰ ਕਹਿੰਦਾ ਨਾ ਵੀ ਚੌਂਕ 'ਚ ਭਾਵੇਂ ਖਿਲਾਰ ਕੇ, ਚੌਂਕ 'ਚ ਖਿਲਾਰ ਕੇ ਭਾਵੇਂ ਹੱਥ ਫੇਰ ਲਓ, ਐਡੀ ਠੰਡੀ ਬੈਠ। ਇੱਧਰ ਵੇਖੋ, ਇੱਧਰ ਵੇਖੋ, ਇੱਧਰ ਵੇਖੋ, ਹਾਂ ਇੱਧਰ ਵੇਖੋ।
ਲਓ ਵੀ, ਇਹ ਸਿਫਤ ਸਲਾਹ ਤੋਂ ਗੱਲ ਪਰੇ ਹੋ ਗਈ ਕਿ। ਆਹ ਵੇਖੋ।
ਇਹ ਨਹੀਂ ਵੀ ਛਾੜ ਮਾਰ ਜੂਗੀ, ਜੇ ਵੀਰ ਕੋਈ ਆਊਗਾ ਤੇ ਛਾੜ ਮਾਰ ਜੂਗੀ ਤੇ ਆਪਾਂ ਉਹ ਦੂਣੇ ਪੈਸੇ ਦਾਂਗੇ।
ਹਾਂ, ਸਹੀ ਗੱਲ ਆ।
ਹਾਂ, ਟਿੱਪਣ ਲੱਗਿਆ ਵੀ ਛਾੜ ਮਾਰ ਜਾਵੇ।
ਲਓ ਦੋਸਤੋ, ਠੰਡੀ ਧੀਰੀ ਆ। ਬਾਕੀ ਤੁਹਾਨੂੰ ਇਹ ਦੂਰ ਦੀ ਗੱਲ ਨਹੀਂ ਵੀ ਠੰਡੀ ਧੀਰੀ ਕਹਿ ਕੇ ਤੇ ਬਾਅਦ ਚ ਕੋਈ ਛੜਾਂ ਖਾਵੇ, ਵੀ ਜਿੱਦਾਂ ਮਰਜ਼ੀ ਵਿਚਾਰੀ ਨੂੰ ਕੋਈ ਛੱਡਦਾ, ਕੋਈ ਭੱਜਣ ਭਜਾਦਾ, ਕੋਈ ਡਰਾਕਲ ਭਜਾਕਲ ਦੀ ਤੇ ਗੱਲ ਹੀ ਨਹੀਂਗੀ। ਤੁਹਾਨੂੰ ਹੌਸਲੇ ਨਾਲ ਆਪਾਂ ਪੂਰਾ ਖੋਲ ਕੇ ਤੋਰ ਕੇ ਤਸੱਲੀ ਨਾਲ ਦਿਖਾ ਰਹੇ ਆ। ਜਿਹੜਾ ਕੋਈ ਭਰਾ ਸ਼ੌਂਕ ਰੱਖਦਾ ਕੋਈ ਸਾਹੀਵਾਲ ਰੰਗ ਦਾ, ਠੀਕ ਹੈ ਜੀ।
ਬਾਕੀ ਇਹ ਨਹੀਂ ਸੰਧੂ ਸਾਹਿਬ ਵੀ ਠੰਡੀ ਵੱਲੋਂ ਤੇ ਮੰਨਣਾ ਪਊਗਾ ਨਾ।
ਮੈਂ ਨਾ ਵੀ ਕਸਰਾਂ ਹੀ ਕੱਢਤੀਆਂ ਕਿ
ਹਾਂਜੀ ਹਾਂਜੀ। ਭਾਵੇਂ ਜਿੱਥੇ ਮਰਜ਼ੀ ਹੱਥ ਲਾਈ ਜੋ, ਇਹ ਨਹੀਂ ਵੀ ਕਰਮ ਵਾਲੀ ਹੋ ਜੂਗੀ।
ਕਿਉਂਕਿ ਕਈ ਵਾਰ ਵੀਰਾਂ ਦੇ ਮਨ 'ਚ ਡਾਊਟ ਹੋ ਜਾਂਦਾ ਵੀ ਪਤਾ ਨਹੀਂ ਸਾਹੀਵਾਲ ਗਰਮ ਨਾ ਹੋਵੇ।
ਹਾਂਜੀ, ਸ਼ਾਹੀ ਵਾਲੇ ਜਦੋਂ ਜਦੋਂ ਫੋਨ ਆਉਂਦਾ ਸੰਧੂ ਸਾਹਿਬ, ਸ਼ਾਹੀ ਵਾਲਾ ਆ ਦਿੰਦੇ ਗਰਮ ਹੁੰਦੀ ਆ, ਪਰ ਗਰਮ ਨਹੀਂ ਸ਼ਾਹੀ ਵਾਲ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ 8 ਤੋਂ 10 ਦਿਨ, 8-7 ਦਿਨ ਹਜੇ ਬਾਕੀ ਆ। ਹਾਂ
ਬਾਕੀ ਸੰਧੂ ਸਾਹਿਬ ਢਿੱਲਾਂ ਬੜੀਆਂ, ਇੱਧਰ ਵੇਖੋ, ਇਹ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਜੀ।
ਹਾਂ, ਵੀ ਠੰਡੀ ਧੀਰੀ ਜ਼ਿਆਦੀ ਆ, ਸ਼ੇਰਾ ਘੁੰਮ ਘੁੰਮ ਤਾਂ ਹੀ ਇੱਧਰ ਨੂੰ ਆਉਂਦਾ ਭੱਜ ਭੱਜ ਹੈ।
ਹਾਂਜੀ ਹਾਂਜੀ ਹਾਂਜੀ। ਨੇ ਘੁੰਮ ਘੁੰਮ ਆਉਣਾ ਹੀ ਫਿਰ ਆਪ ਲਿਆਉਂਦੀ ਕਰਮ ਵਾਲੀ ਜੇ।
ਹਾਂ ਹਾਂ, ਬਿਲਕੁਲ ਬਿਲਕੁਲ।
ਜੇ ਠੰਡਾ ਡੰਗਰ ਹੋਵੇ ਤੁਹਾਨੂੰ ਪਤਾ ਫਿਰ ਤੇ।
ਅੱਛਾ, ਜਿਹੜੇ ਚਲੋ ਬਹੁਤ ਜਿੰਨੀ ਸਿਫਤ ਸਲਾਹੁਤ ਕਰ ਲਓ ਚੰਗੇ ਪਸ਼ੂ ਦੀ ਉਨੀ ਥੋੜੀ ਆ।
ਹਾਂਜੀ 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 ਹਾਂਜੀ।
ਇਹ ਦਵਾਂਗੇ ਕਿੰਨੇ ਦੀ ਆਪਾਂ?
ਸੰਧੂ ਸਾਹਿਬ ਇਹਦਾ ਕੋਈ 85 ਨਹੀਂ, ਕੋਈ 90 ਨਹੀਂ, 75,000 ਦੀ ਵੱਛੀ ਦੇ ਦਾਂਗੇ।
ਹਾਂ,
ਹਾਂ ਨਾ, ਤੇ ਜੇ ਮੰਨ ਲਓ ਤਿਆਰ ਕਰਕੇ ਵੇਚੀਏ ਭਾਵੇਂ 90,000 ਦੀ ਵੱਛੀ ਵੇਚ ਦਿਓ।
75 ਦੀ।
ਹਾਂਜੀ ਹਾਂਜੀ
ਚਲੋ ਉਹਦਾ ਫਰਕ ਤਾਂ ਹੈਗਾ ਵੀ ਤਿਆਰੀ ਵਾਲੇ ਪਸ਼ੂ ਤਾਂ ਚਲੋ 5-7 ਦਿਨ ਸਾਹਮਣੇ ਸੂਤਨੀ ਆ, ਫਰਕ ਤਾਂ
ਹਾਂਜੀ ਹਾਂਜੀ। ਬਾਕੀ ਇਹ ਨਹੀਂ ਵੀ ਕੋਈ ਲਿੱਸੀ ਮਾੜੀ ਆ ਜਾਂ ਕੱਦ ਛੋਟਾ ਏ, ਪੂਰਾ ਕੱਦ ਵਜਨ ਆ।
ਹਾਂ ਨਹੀਂ ਚੰਗੀ ਆ, ਜਿੰਨੇ ਵੀ ਆ ਦੋਸਤੋ ਚੰਗੀ ਆ।
ਹਾਂਜੀ ਹਾਂਜੀ ਹਾਂਜੀ।
75 ਦੀ।
ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ, ਮਾਨਤਾਨ ਕਰਾਂਗੇ ਭਾਜੀ, ਮਾਨਤਾਨ ਕਰਾਂਗੇ, ਜ਼ਰੂਰ ਕਰਾਂਗੇ ਮਾਨਤਾਨ।
ਹਾਂ, ਜੋ ਵੀ ਜੋ ਬਣਿਆ ਥਣਿਆ ਮਾਨਤਨ ਜ਼ਰੂਰ। ਹਾਂ, ਚੰਗੀ ਆ ਦੋਸਤੋ, ਜਿੰਨੀ ਵੀ ਕਹਿ ਲਓ ਉਨੀ ਚੰਗੀ ਆ।
ਹਾਂਜੀ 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 ਹਾਂਜੀ।
ਬਾਕੀ ਮੇਰਾ ਭਰਾ ਇੱਥੇ ਆਓਗੇ, ਵੇਖੋਗੇ, ਫੇਰ ਹੋਰ ਗੱਲਬਾਤ ਦਾ ਪਤਾ ਲੱਗੂਗਾ।
ਹਾਂ ਹਾਂ। ਹਾਂਜੀ।
ਤੇ ਤਿੱਪਣ ਵੀ ਅਜੇ ਮੈਨੂੰ ਲੱਗਦਾ ਗੋਲ ਸੁੱਕੀ ਆਉਂਦੀ ਹੋਣੀ, ਸ਼ਾਇਦ ਹੀ ਆਉਂਦਾ।
ਸ਼ਾਇਦ ਆਉਂਦਾ ਸੰਧੂ ਸਾਹਿਬ, ਸ਼ਾਇਦ। ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ,
ਸ਼ਹਿਦ ਤਾਂ ਆਉਂਦਾ, ਪਰ ਇਹੋ ਜਿਹੀ ਮੈਨੂੰ ਲੱਗਦਾ ਫੇਰ ਸ਼ਾਇਦ ਨਾ ਕਦੀ ਆਵੇ ਆਹ ਜਿਹੜੀ।
ਕਿਹੜੀ?
ਆਹ ਵੈਰਾਈਟੀ ਜਿਹੜੀ ਅਗਲੀ ਆ ਗਈ।
ਇਹ ਮੰਨ ਲਓ ਸੰਧੂ ਸਾਹਿਬ, ਕੋਈ ਹੁਣ ਮਾਤੜ ਬੰਦਾ ਵੀ ਹੁੰਦਾ ਏ, ਸਾਰੇ ਸਰਮਾਏਦਾਰ ਥੋੜੇ ਹੁੰਦੇ ਆ।
ਹਾਂ, ਥੋੜੇ ਪੈਸੇ ਲਾਉਣੇ ਆ। ਆਹ ਵੀ ਹੁਣ ਸਾਰਾ ਲੱਖ ਵੀ ਨਹੀਂ ਲਾਉਣਾ ਹੁੰਦਾ, ਉਹ ਕਿਸੇ ਨੂੰ ਦਾ ਵੀ 20 ਲਾ ਦਈਏ, 25 ਲਾ ਦਈਏ।
ਹੈਂ, ਥੋੜੇ ਪੈਸੇ ਲਾਉਣ ਵਾਲਾ ਵੀ ਹੁੰਦਾ ਏ, ਲੱਖ ਵੀ ਨਹੀਂ ਲਾਉਣ ਜੋਗਾ। ਉਹ ਇਹਦੇ ਤੋਕੜ ਵਾਲਾ ਮੁੱਲ ਆ ਸੰਧੂ ਸਾਹਿਬ।
ਇਹ ਹੈ, ਇਹ ਵੱਛੀ ਹੈ ਨਾ?
ਇਹ ਤੇ ਦੋਂਦੀ ਜੇ ਮੂੰਹ ਅਜੇ, ਪਰ ਇਹ ਆ ਵੀ ਸਰੀਰ ਨੂੰ ਦੋਂਦੀ ਨਹੀਂ ਜਾਪਦੀ, ਕਿਉਂ ਲਿੱਸੀ ਜ਼ਿਆਦੀ ਆ।
ਆਹੋ। ਹਾਂ, ਲੈ ਬਈ ਦੋਸਤੋ, ਇਹ ਗੱਲ ਨਹੀਂ ਵੀ ਵੱਛੀ ਛੋਟੀ ਹੈ ਤੇ ਇਹਦੀ ਸਿਫਤ ਨਹੀਂ ਹੋਊਗੀ, ਇਹਦੀ ਸਿਫਤ ਸਾਰਿਆਂ ਨਾਲੋਂ ਗਾਂਹ ਦੀ ਗੱਲ ਹੋਊਗੀ।
ਆਪਾਂ ਗਲਤ ਗੱਲ ਨਹੀਂ ਕਰਦੇ, ਬਾਕੀ ਭਾਅ ਬੜਾ ਜਾਇਜ਼ ਜੋ। ਓਨੀ ਹੋ ਗਈ। ਹਾਂਜੀ ਹਾਂਜੀ
ਕਰਮਾਂ ਵਾਲੀ ਆਈ ਹੈ ਜੱਗ ਤੇ, ਠੀਕ ਹੈ ਜੀ।
ਹਾਂਜੀ ਹਾਂਜੀ
ਬਹੁਤ ਸੋਹਣੀ ਵੱਛੀ ਆ ਤੇ ਛੋਟਾ ਜਿਹਾ ਕੱਦ ਆ, ਦਰਮਿਆਨੀ, ਜਿੱਦਾਂ ਇੱਕ ਆਪਾਂ ਹਿਮਾਚਲੀ ਜਰਸੀ ਵੇਖਦੇ ਆ।
ਹਾਂਜੀ, ਹਿਮਾਚਲੀ ਜਰਸੀ। ਹਾਂਜੀ ਸੰਧੂ ਸਾਹਿਬ।
ਅੱਛਾ ਸ਼ੇਰੇ, ਰੰਗ ਇਹਦਾ ਬਿਲਕੁਲ ਗ੍ਰੇ ਕਲਰ ਆ। ਸੂਆ ਵੀਰ ਪਹਿਲਾਂ ਕਿ ਦੂਜੇ ਨੇ?
ਹਾਂਜੀ ਹਾਂਜੀ, ਨਹੀਂ ਪਹਿਲਣ ਨੇ ਸੰਧੂ ਸਾਹਿਬ, ਪਹਿਲਣ ਸੂਆ, ਇਹ ਦੋਂਦੀ ਜੇ ਮੂੰਹ।
ਪਹਿਲਣ ਵੱਛੀ ਆ।
ਹਾਂਜੀ ਹਾਂਜੀ, ਮੂੰਹ ਦੇ ਰੰਗੇਜਾਂ ਵਾਲਾ ਸੰਧੂ ਸਾਹਿਬ।
ਮੂੰਹ ਵੇਖੋ ਐ, ਆਹ ਵੇਖੋ ਜੀ, ਅੰਗਰੇਜ਼ ਹੀ ਹੈ ਕਿ ਬਿਲਕੁਲ ਚਿੱਟਾ ਸਫੇਦ ਮੂੰਹ ਆ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਵੱਛੀ ਦੋਸਤੋ ਪਹਿਲਾ ਸੂਆ ਸੂੰਦੀ ਹੈ ਕਰਮਾਂ ਵਾਲੀ, ਠੀਕ ਆ ਜੀ। ਤੇ ਬਿਲਕੁਲ ਛੋਟਾ ਭਾਅ ਆਊਗਾ, ਠੀਕ ਆ ਜੀ। ਭਾਅ ਵੀ ਤੁਹਾਨੂੰ ਆਪਾਂ ਦੱਸਾਂਗੇ ਲਾਸਟ ਦੇ ਵਿੱਚ, ਥੋੜਾ ਜਿਹਾ ਕੋਈ ਬਾਹਰ ਕੱਢ ਕੇ ਤੁਹਾਨੂੰ ਜਲਵਾ ਵਿਖਾਉਣੇ ਆ ਵੱਛੀ ਦਾ।
ਹਾਂਜੀ ਹਾਂਜੀ,
ਇੱਧਰ ਵੇਖੋ। ਸੋ ਜਿਹੜੇ ਪਿੰਡ ਚਲੀ ਗਿਆ ਉਹ ਪਿੰਡ ਨੂੰ ਸਾਰਾ ਪਿੰਡ ਪੁੱਛੂਗਾ ਵੀ ਇਹਦੇ ਨਾਲ ਦੀ ਹੋਰ ਕਿਤੇ ਮਿਲੇ ਤੇ ਹੈ ਨਹੀਂ ਦੱਸੋ।
ਕਿੱਥੋਂ ਆਈ ਸੰਧੂ ਸਾਹਿਬ, ਇਹ ਕਿੱਥੋਂ ਆਈ ਆ? ਹਾਂ,
ਬਿਲਕੁਲ ਜੀ।
ਬਾਕੀ ਸੰਧੂ ਸਾਹਿਬ ਸਾਰਾ ਹੀ ਮਾਲ ਲੈਣਾ ਪੈਂਦਾ ਜੇ ਆਪਾਂ ਕੰਮ ਇਹ ਕਰਨਾ ਤੇ, ਹੈ ਗੱਲ ਕਿ ਨਹੀਂ ਸੰਧੂ ਸਾਹਿਬ?
ਹਾਂ, ਨਹੀਂ ਪੜਤਾ ਫਿਰ ਬਿਲਕੁਲ ਛੋਟਾ ਪੜਤਾ ਵੀ ਲੈਣਾ ਪੈਂਦਾ, ਕਿਉਂਕਿ ਵਪਾਰ ਦਾ ਕੰਮ ਆ, ਕਿਸੇ ਨੇ 20-25 ਹਜ਼ਾਰ ਲਾਉਣਾ, ਕਿਸੇ ਨੇ ਲੱਖ ਲਾਉਣਾ, ਕਿਸੇ ਨੇ 2 ਲੱਖ ਲਾਉਣਾ।
ਹਾਂਜੀ ਹਾਂਜੀ, ਹਾਂ, ਆਵੇ ਠੰਡੀ ਉਤਰਾ ਨਹੀਂ ਪਛਾਂਦੀ ਆਵੇ, ਠੰਡੀ ਧੀਰੀ ਆ
ਹਾਂ, ਲੇਵਟੀ ਸ਼ੇਰੇ ਰੋਕੀ ਮਾੜਾ ਵਿਖਾ ਦਈਏ। ਸੋ ਜਿੰਨੇ ਕੁ ਜੋਗੀ ਹੈਗੀ ਆ ਦੋਸਤੋ, ਪੂਰੀ ਲੇਵਟੀ ਲੂਟੀ ਤੁਹਾਨੂੰ ਦਿਖਾ ਦਿੰਦੇ ਆਪਾਂ। ਆਹ ਦੇਖੋ, ਠੀਕ ਹੈ। ਬਾਕੀ ਸੂਣ ਸਾਉਣ ਤੋਂ ਬਾਅਦ ਮਾੜਾ ਮੋਟਾ ਥਣ ਨਿਕਲ ਆਊਗਾ।
ਸੰਧੂ ਸਾਹਿਬ। ਇਹਦੇ 20 ਦੇ ਰਹਿੰਦੇ ਸੂਣ ਚ ਜੇ।
ਅੱਛਾ ਜੀ।
ਹਾਂਜੀ, ਅੱਜ ਮੱਸਿਆ ਚ ਰਹਿੰਦੇ 15 ਦਿਨ ਤੇ ਮੱਸਿਆ ਵਾਲੇ ਦਿਨ ਪੂਰੇ ਹੁੰਦੇ 9 ਮਹੀਨੇ।
ਹੂੰ ਹੂੰ ਹੂੰ
ਹਾਂ, ਤੇ ਜੇ ਵੀਰ ਕੋਈ ਲੈ ਜਾਊਗਾ ਨਾ, ਇਹਨੂੰ ਸਾਂਭ ਲੂਗਾ ਤੇ ਇਹਨੇ ਦੁੱਧ 10 ਕਿਲੋ ਦੇਈ ਜਾਣਾ ਆਰਾਮ ਨਾਲ ਹੀ।
ਹੂੰ
ਜੇ 8 ਵੀ ਦੇਈ ਜਾਊ ਤੇ ਭਾਅ ਬੜਾ ਨਿੱਕਾ ਏ।
ਹੂੰ।
ਹਾਂਜੀ
ਲਓ ਵੀ, ਇਹ ਸ਼ੇਰੇ ਦੇ ਅੱਡੇ ਤੇ ਆਉਣੇ ਇਹੋ ਜਿਹੇ ਪਸ਼ੂ
ਹਾਂਜੀ, ਨਹੀਂ ਸੰਧੂ ਸਾਹਿਬ ਆਪਾਂ ਲੈ ਆਉਣੇ ਆ, ਆਪਾਂ ਨੂੰ ਕੋਈ ਚੱਕਰ ਨਹੀਂ ਆ, ਵਪਾਰ ਲੈਣੇ ਆ ਆਪਾਂ ਨੂੰ, ਆਪਾਂ ਨਾਲੇ ਅੱਜ ਦੇ ਥੋੜੇ ਕਰਨ ਡਏ ਆ, ਆਪਾਂ ਨੂੰ 20 ਸਾਲ ਹੋ ਗਿਆ ਕੰਮ ਕਰਦਿਆਂ ਨੂੰ, ਪਹਿਲੇ ਦਿਨ ਦਾ ਤੇ ਕੰਮ ਹੀ ਨਹੀਂ ਆਪਣਾ ਹੈਗਾ।
ਹੈ। ਨਹੀਂ, ਵਪਾਰ ਦਾ ਕੰਮ ਆ ਜੀ, ਸਹੀ ਆ। ਹਾਂ, ਲੈ ਵੀ ਵੱਛੀ ਦੋਸਤੋ ਬਹੁਤ ਸੋਹਣੀ ਆ, ਨਿੱਕੀ ਜੀ ਵੱਛੀ ਆ ਤੇ ਥੋੜੇ ਜਿਹੇ ਪੈਸੇ ਤੁਹਾਡੇ ਤੋਂ ਲੈਣੇ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ,
ਕੋਈ ਜ਼ਿਆਦਾ ਨਜਾਇਜ਼ ਮੁੱਲ ਨਹੀਂਗਾ, ਠੀਕ ਆ।
ਹਾਂ, ਨਹੀਂ ਨਹੀਂ ਜਾਇਜ਼ ਕਰਨਾ ਨਹੀਂ ਸੰਧੂ ਸਾਹਿਬ।
ਗੱਬ ਨਾਲ ਕੱਟਾ ਨਹੀਂ ਬੰਨਣਾਗਾ, ਵੀ ਛੋਟਾ ਜਿਹਾ ਮੁੱਲ ਆ, ਜਿੱਡੀ ਕੁ ਛੋਟੀ ਆ ਓਡਾ ਕੁ ਛੋਟਾ ਮੁੱਲ ਆ, ਠੀਕ ਆ।
ਹਾਂਜੀ ਹਾਂਜੀ, ਬਾਕੀ ਸੰਧੂ ਸਾਹਿਬ ਤੁਹਾਨੂੰ ਪਤਾ ਮਾਲ ਲੈਣਾ ਹੀ ਪੈਂਦਾ ਹੈ।
ਹਾਂ,
ਹਾਂਜੀ ਹਾਂਜੀ, ਜੇ ਹੁਣ ਵੱਡਾ ਮਾਲ ਲਾਂਗੇ ਤੇ ਜੇ ਛੋਟਾ ਮਾਲ ਕਿਹਨੇ ਲੈਣਾ ਹੈ?
ਜਾਂ ਤਾਂ ਕਰਮ ਵਾਲੀ ਇਹ ਦੁੱਧ ਪਿਆਊਗੀ ਜਾਂ ਆਪਾਂ ਨੂੰ ਪਿਆਉਣਾ ਪੈਣਾ ਇਹਨੂੰ।
ਹਾਂ, ਉਹ ਦੇਖੋ ਇਹ ਕੀ ਬਣਦਾ ਏ, ਇਹਦਾ ਕੀ ਪਤਾ ਲੱਗਦਾ ਏ, ਕੀ ਪਤਾ ਲੱਗਦਾ ਏ, ਪੀਪਾ ਹੀ ਨਾ ਦੇ ਦੇ, ਇਹ ਵੀ ਨਹੀਂ ਪਤਾ ਕੋਈ।
ਆਹੋ, ਨਹੀਂ ਇਹ ਕੀ ਪਤਾ ਕਿਸੇ ਨੇ ਡਰਮ ਨਹੀਂ ਭਰ ਦੇਣੇ ਵਿਚਾਰੀ ਨੇ ਘਿਓ ਦੇ ਨਾਲ।
ਹਾਂ ਹਾਂ, ਇਹ ਗੱਲ ਦਾ ਕੋਈ ਪਤਾ ਨਹੀਂ ਸੰਧੂ ਸਾਹਿਬ।
ਹਾਂ, ਨਹੀਂ ਨਹੀਂ, ਬਹੁਤ ਸੋਹਣੀ ਵੱਛੀ ਹੈ ਵੀਰ, ਮਾਲਕ ਚਲੋ ਜਿੱਥੇ ਵੀ ਜਾਵੇ ਵਧਾਵੇ। ਵੀਰੇ ਕੀ ਵੀਰ ਕਰੇਗਾ, ਦੇਣੀ ਕਿੰਨੇ ਦੀ?
ਮੁੱਲ ਸੰਧੂ ਸਾਹਿਬ 20,000 ਰੁਪਈਆ ਏ।
20,000,
ਹਾਂਜੀ ਹਾਂਜੀ, 18,000 ਦੀ ਦੇ ਦਈਏ।
18,000 ਦੀ।
ਹਾਂਜੀ ਹਾਂ
ਵੇਖੋ ਵੀਰ ਸ਼ੇਰੇ, ਜੇ ਇੰਨੇ ਦੀ ਨਾ ਦਈਏ ਫਿਰ ਦਿੱਤੀ ਕੀ ਵੱਛੀ।
ਹਾਂਜੀ ਹਾਂਜੀ,
ਚਲੋ ਬਾਕੀ ਹੋਰ ਵੀ ਵਿੱਚੋਂ ਭੈਣ ਭਰਾ ਦਾ ਕਰਨਾ ਛੋਟ ਛੱਪਾ ਕਰ ਦੇਣੀ।
ਉਹ ਨਹੀਂ ਕਰ ਦਾਂਗੇ ਸੰਧੂ ਸਾਹਿਬ ਮੌਕੇ ਤੇ। ਬਾਕੀ ਇਹ ਜੇ ਵੱਛੀ ਮੰਨ ਲਓ ਆਪਣੇ ਕੋਲ 18,000 ਦੀ ਲੈਂਦੇ ਨਾ, ਜੇ 2000 ਇਹਨੂੰ ਖਵਾ ਵੀ ਦੇਣਗੇ ਨਾ, ਤੇ ਵੱਛੀ ਹੱਕ ਨਹੀਂ ਰੱਖਦੀ।
ਸਹੀ ਆ।
ਬਾਕੀ ਇਹ ਤੋਕੜ ਨੂੰ ਚੰਗੀ ਆ, ਇਹਨੂੰ ਬੱਚਾ ਨਹੀਂ ਲੱਗਾ, ਇਹਨੂੰ ਕੀ ਦਾ ਕਦੋਂ ਦੀ ਸੂਈ ਹੈ ਤੇ ਸੱਜਰ ਆ ਨਾ।
ਲਓ ਦੋਸਤੋ, ਬਾਕੀ ਛੋਟੀ ਜੀ ਨਸਲ, ਮੈਂ ਵਾਰ-ਵਾਰ ਤਾਂ ਕਹਿਣਾ ਪਿਆ, ਦੂਰੋਂ ਨੇੜਿਓਂ ਮੇਰੇ ਭਰਾ ਨੇ ਕਿਸੇ ਨੇ ਆਉਣਾ, ਜੇ 18,000 ਰੁਪਏ ਤੁਹਾਡੇ ਤੋਂ ਮੰਗਿਆ ਨਾ ਤਾਂ ਬਿਲਕੁਲ ਹਿਸਾਬੀ ਕਿਤਾਬੀ ਜੀ ਵੱਛੀ ਆ। ਤੇ ਘਰੇ ਕਿਸੇ ਵੀਰ ਨੇ ਕੋਈ ਦੋ ਜੀਆਂ ਨੇ ਚਾਹੇ ਤਿੰਨਾਂ ਜੀਆਂ ਨੇ, ਕੀ ਪਤਾ ਜੋ ਵੰਡ ਪਾ ਦਾਂਗੇ ਨੇ ਕਿੰਨਾ ਕੁ ਦਿੱਤੀ ਜਾਣਾ।
ਕਿੰਨਾ ਕੁ ਦਿੱਤਾ ਸੰਧੂ ਸਾਹਿਬ, ਇਹ ਗਾਵਾਂ ਦਾ ਤੇ ਤੁਹਾਨੂੰ ਪਤਾ ਅੰਤ ਹੀ ਕੋਈ ਨਹੀਂ ਆ।
ਹਾਂ, ਚੰਗੀ ਵੱਛੀ ਆ ਸ਼ੇਰ।
ਹਾਂਜੀ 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 ਹਾਂਜੀ
ਇਸ ਤੋਂ ਬਾਅਦ ਆਪਾਂ ਇੱਧਰ ਆ ਜਾਈਏ ਤੇ ਇੱਕ ਆਪਣੇ ਕੋਲ ਮਾਲੀ ਆ ਮੋਹਰਾ ਬਰੀਡ ਦੇ ਵਿੱਚ।
ਹਾਂਜੀ ਹਾਂਜੀ, ਮੋਹਰਾ ਬਰੀਡ ਦਾ ਸੰਧੂ ਸਾਹਿਬ ਮਾਲੀ ਆਪਣੇ ਕੋਲ। ਹਾਂਜੀ ਹਾਂਜੀ।
ਹਾਂ, ਤੇ ਇਹ ਵੈਸੇ ਸ਼ੇਰੇ ਮੂੰਹੋਂ ਦੰਦੀ ਕੋਈ ਜਵਾਨ ਆ, ਕੋਈ ਪਤਾ ਮਾੜਾ ਮੋਟਾ?
ਤੇ ਇਹ ਸੰਧੂ ਸਾਹਿਬ ਦੋਂਦਾ ਹੋਇਆ ਏ, ਚੌਗੇ ਦੇ ਹਜੇ ਇਹਨੇ ਪੁੱਟਣੇ ਆ।
ਹਾਂ, ਅੱਛਾ ਜੀ,
ਹਾਂਜੀ, ਆਪਾਂ ਫੜ ਕੇ ਵਿਖਾ ਸਕਦੇ ਆ, ਆਪਾਂ ਕੋਈ ਇਹ ਨਹੀਂ ਗਲਤ ਗੱਲ ਕਰੇ, ਕੋਈ ਵੀਰ ਭਰਾ ਦੂਰੋਂ ਆਵੇ।
ਬਿਲਕੁਲ ਸਹੀ ਗੱਲ ਆ।
ਹਾਂਜੀ ਹਾਂਜੀ, ਉਦੋਂ ਆਪਾਂ ਕੱਟੀ ਦੀ ਵੀਡੀਓ ਪਾਈ ਨਾ, ਤੇ ਉਹ ਬੰਦਾ 260 ਕਿਲੋਮੀਟਰ ਤੋਂ ਆਇਆ ਸੀ।
ਆ ਹਾਂ ਹਾਂ
ਉਹਨੇ ਵੇਖ ਕੇ ਤੇ ਉਹਨੇ ਉਸੇ ਵੇਲੇ ਕੱਟੀ ਲੱਦ ਕੇ ਲੈ ਗਿਆ, ਆਂਹਦਾ ਵੀਰ ਜੋ ਤੂੰ ਪਾਇਆ ਉਹ ਸਹੀ ਆ।
ਹਾਂ, ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਲਓ ਦੋਸਤੋ, ਦੋਂਦਾ ਤੇ ਚੌਕ ਦੇ ਵੀਰ ਡਿਟੇਲ ਦੇਣ ਡਿਆ ਵੀ ਚੌਕ ਦੇ ਕੱਢੇ ਆ ਜਾਂ ਨਹੀਂ ਕੱਢੇ, ਆਪਾਂ ਤੁਹਾਨੂੰ ਮੂੰਹ ਫੜ ਕੇ ਵੀ ਦਿਖਾ ਸਕਦੇ ਆ।
ਹਾਂਜੀ ਹਾਂਜੀ।
ਬਾਕੀ ਬਿਲਕੁਲ ਛੋਟੀ ਸਿੰਗੀ ਦੇ ਵਿੱਚ ਆ।
ਬਾਕੀ ਸੰਧੂ ਸਾਹਿਬ ਕੱਦ ਬੜਾ ਜੋ ਮੇਰੇ ਮੋਢੇ ਤੇ ਆਉਣ ਡਿਆ ਜੋ, ਕੱਦ ਬੜਾ ਸੰਧੂ ਸਾਹਿਬ।
ਹਾਂ, ਉਮਰ ਦੇ ਹਿਸਾਬ ਨਾਲ ਕੱਦ ਬੜਾ ਵੱਡਾ
ਜੇ ਕੋਈ ਭੈਣ ਭਰਾ ਸਾਂਭ ਲੂਗਾ ਨਾ ਤੇ ਮਾਲੀ ਮੈਨੂੰ ਜਿਆਦਾ 6 ਮਹੀਨਿਆਂ 'ਚ ਹੀ ਲੱਖ ਰੁਪਏ ਦਾ ਹੋ ਜਾਣਾ।
ਆ। ਨਾਲ ਹੈ ਵੀ ਇੱਕ ਰੰਗ ਆ, ਮੈਨੂੰ ਤਾਂ ਬਲੈਕ ਹੀ ਸਾਰਾ।
ਹਾਂਜੀ, ਸਾਰਾ ਬਲੈਕ ਆਵੇ, ਪੂਛ ਵੀ ਬਲੈਕ ਆਵੇ ਦੇਖੋ।
ਲਓ ਜੀ, ਲੰਬੀ ਪੂੰਛ ਆ, ਇੱਕ ਰੰਗ ਆ ਬਿਲਕੁਲ ਬਲੈਕ।
ਹਾਂਜੀ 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 ਹਾਂਜੀ।
ਤੇ ਮਾਲੀ ਬਾਹਰ ਕੱਢ ਕੇ ਦਿਖਾਈਏ ਥੋੜਾ ਜਿਹਾ, ਇਹਦੇ ਪਤਾ ਘੱਟ ਲੱਗਦਾ, ਬਾਹਰ ਤੋੜ ਕੇ ਦਿਖਾ ਦਈਏ।
ਕੋਈ ਗੱਲ ਨੀ ਸੰਧੂ ਸਾਹਿਬ, ਕੱਢ ਦਿੰਦੇ ਬਾਹਰ ਆਵੇ, ਫਸਾ ਦਿੰਦੇ ਸੰਧੂ ਸਾਹਿਬ। ਇੱਕ ਸੰਧੂ ਸਾਹਿਬ ਅੱਜ ਹੀ ਆਇਆ ਨਾ, ਥੋੜਾ ਜਿਹਾ ਨਾ ਪੱਠੇ ਨਹੀਂ ਖਾਣ ਡਿਆ।
ਅੱਛਾ ਅੱਛਾ ਜੀ।
ਘਰ ਚੋਂ ਜਦੋਂ ਡੰਗਰ ਨਿਕਲਦਾ ਨਾ ਇੱਕ ਦੀ 2-4 ਦਿਨ ਕਈ ਡੰਗਰ ਨਹੀਂ ਕਰਦੇ, ਕਈ ਕਰਦੇ ਆ।
ਹੂੰ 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 ਆ ਲਓ।
ਹਾਂਜੀ ਹਾਂਜੀ। ਬਾਕੀ ਮੱਥਾ ਮੁੱਥਾ ਸਿੰਗ ਸੁੰਗ ਬੜਾ ਨਿੱਕਾ ਏ। ਹਾਂਜੀ ਹਾਂਜੀ।
ਲਓ ਜੀ, ਸੋ ਇਹ ਕੱਟਾ ਜਿਹੜਾ ਦੋਸਤੋ ਵੀਰ ਸੇਲ ਕਰਦਾ, ਠੀਕ ਆ ਜੀ। ਵਪਾਰ ਲਾਇਆ ਨਾ, ਵੈਸੇ ਹਰੇਕ ਤਰ੍ਹਾਂ ਦਾ ਪਸ਼ੂ ਆਉਂਦਾ ਰਹਿੰਦਾ। ਲੰਬੀ ਲੱਤ ਦਾ ਮਾਲੀ ਆ, ਉੱਚਾ ਕੱਦ ਆ ਕੱਟੇ ਦਾ, ਠੀਕ ਆ ਜੀ। ਤੇ ਬਾਕੀ ਮੂੰਹੋਂ ਦੰਦੀ ਵੀ ਤੁਹਾਨੂੰ ਆਪਾਂ ਫੜ ਕੇ ਦਿਖਾ ਦਾਂਗੇ। ਮਾਲੀ ਕਿਸੇ ਭਰਾ ਨੇ ਚਲੋ ਘਰੇ ਰੱਖਣਾ। ਤੇ ਸ਼ੇਰੇ ਥੋੜਾ ਜਿਹਾ ਹੱਥ ਹੁੱਥ ਨਹੀਂ ਫਿਰਿਆ ਕਿਸੇ ਵੀਰ ਤੋਂ,
ਨਹੀਂ ਉਹ ਤਾਂ ਹੱਥ ਹੁੱਥ ਨਹੀਂ ਕਿਸੇ ਨੇ ਲਾਇਆ, ਵੇਖ ਕੇ ਚੱਕਰ ਹੋਇਆ ਸਾਂਭਿਆ ਨਹੀਂ ਸੰਧੂ ਸਾਹਿਬ।
ਮਤਲਬ ਉਤੋਂ ਸਾਂਭਿਆ ਨਹੀਂ। ਜੇ ਡਬਲ ਹੁੰਦਾ ਨਾ ਕੱਟਾ ਫੇਡੀ ਦਹਿਸ਼ਤ ਹੋਣੀ ਸੀ ਇਹਦੀ।
ਹਾਂਜੀ ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ ਮੁੱਲ ਬੜਾ ਜਾਇਜ਼ ਜੋ, ਮੁੱਲ ਤੇ ਬਹੁਤਾ ਹੀ ਮਿੱਠਾ ਜੋ ਉਹਦੇ।
ਹਾਂ ਹਾਂ,
ਆਹੋ, 45,000 ਦਾ ਦੇ ਦਈਏ।
45 ਦਾ ਲੈਸ ਕਰਕੇ ਦੇ ਦੀ, ਹੋਰ ਮਾਨਤਾਨ ਕਰਦੀ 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 ਖੁੱਲਾ।
ਹਾਂਜੀ, ਕਰ ਦਾਂਗੇ ਮੌਕੇ ਤੇ ਮਾਨਤਾਨ ਜੋ ਵੀਰ ਕੋਈ ਆਊਗਾ ਵੇਖ ਕੇ।
ਇਹਨੂੰ ਘੁਮਾਈ ਸ਼ੇਰੇ, ਇੱਕ ਵਾਰੀ ਫੇਸ ਵਿਖਾ ਇਹਦਾ।
ਬਾਕੀ ਸੰਧੂ ਸਾਹਿਬ ਠੰਡਾ ਧੀਰਾ ਬੜਾ ਏ, ਥੋੜਾ ਜਿਹਾ ਇਹ ਆ ਵੀ ਤੁਹਾਡੇ ਕੋਲ ਵੇਖ ਕੇ ਡਰੇ ਡੁਰੇ ਤਾਂ ਕਹਿ ਨਹੀਂ ਸਕਦੇ, ਬਾਕੀ ਠੰਡਾ ਬਹੁਤ ਜ਼ਿਆਦਾ।
ਆਹ ਦੇਖੋ। ਲਓ ਵੀ ਦੋਸਤੋ, ਟੈਸਟੀਕਲ ਵੀ ਨਾ ਇਹਦੇ ਜਿਹੜੇ ਡਬਲ ਪਾਰਟ ਦੇ ਵਿੱਚ ਟੈਸਟੀਕਲ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਬਹੁਤ ਵਧੀਆ ਚੰਗਾ ਕੱਟਾ, ਚੰਗਾ ਮਾਲੀ।
ਸੰਧੂ ਸਾਹਿਬ ਮੇਰੇ ਮੋਢੇ ਤੇ ਆਉਣ ਡਿਆ ਜੋ, ਵੇਖ ਲਓ।
ਹਾਂ ਹਾਂ, ਆਹ ਦੇਖੋ ਜੀ। ਸੋ ਥੋੜਾ ਜਿਹਾ ਮੇਰਾ ਵੀਰ ਕੋਈ ਕੇਅਰ ਕਰਨ ਵਾਲਾ ਲੈ ਗਿਆ, ਮਾਲੀ ਬਹੁਤ ਵਧੀਆ।
ਤਿਨ ਡੂਡੇ ਜਮ ਕੀ ਫਾਸੀ, ਜਿਨ ਭਉ ਜਿਨ ਭਉ ਢਹਿਆ ਜੀ, ਤਿਨ ਕਾ ਪਗਵਾਸੀ। ਜਿਨ ਫੇਰਿਆ ਜਿਨ ਫੇਰਿਆ ਮੇਰਾ ਜੀ, ਤੇ ਹਰ ਹਰ ਰੂਪ ਮਾਸੀ, ਸੇ ਧੰਨ ਹਰ ਕਿਆ ਜੀ।
ਠੀਕ ਹੈ, ਮੋੜ ਦੋ ਸ਼ੇਰੇ। ਹਾਂ ਠੀਕ ਹੈ ਵੀਰੇ। ਲਓ ਵੀ ਭਰਾਵੋ, ਠੀਕ ਆ ਜੀ। ਸੋ ਜਿਹੜਾ ਵੀਰ ਕੋਈ ਡਿਮਾਂਡ ਕਰਦਾ ਸੀ ਵੀ ਮਾਲੀ ਕੱਟਾ, ਇਹ ਬਿਲਕੁਲ ਤੁਹਾਡੇ ਸਾਹਮਣੇ।
ਠੀਕ ਹੈ ਭਾਈ। ਲਓ ਦੋਸਤੋ, ਇਹ ਡਿਮਾਂਡ ਵੀ ਤੁਹਾਨੂੰ ਦੱਸਤੀ ਹੈ ਵੀ ਜਿੰਨੇ ਦਾ ਦੇਣਾ, ਵਿੱਚੋਂ ਲੈਸ ਹੋ ਜਾਊਗਾ ਮੌਕੇ ਤੇ।
ਬਾਕੀ ਸੰਧੂ ਸਾਹਿਬ ਠੰਡਾ ਧੀਰਾ, ਇਹ ਕਾਹਲਾ ਕੂਲਾ ਪੈਣਾ ਨਹੀਂ ਐਵੇਂ ਵੀ ਕਈ ਐਵੇਂ ਮਾਰਦੇ ਮੂਰਦੇ, ਮਾਰਨ ਮੂਰਨ ਵਾਲਾ ਚੱਕਰ ਨਹੀਂ ਹੈਗਾ।
ਨਹੀਂ, ਬੜਾ ਹੈ ਠੰਡਾ ਬੜਾ ਤੇ।
ਹਾਂਜੀ ਹਾਂਜੀ।
ਠੀਕ ਆ, ਬਾਕੀ ਟੈਸਟੀਕਲਾਂ ਦਾ ਬਿਲਕੁਲ ਪੱਧਰ ਟੈਸਟੀਕਲ ਆ, ਬਿਲਕੁਲ ਸਟ੍ਰੇਟ ਤੇ ਡਬਲ ਸ਼ੇਪ ਦੇ ਵਿੱਚ ਟੈਸਟੀਕਲ ਆ ਦੋਸਤੋ, ਆ ਵੇਖੋ।
ਹਾਂਜੀ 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 ਹਾਂਜੀ।
ਤੇ ਚੰਗਾ ਕੱਟਾ ਹੈ ਤੇ ਬਾਕੀ ਮੇਰਾ ਭਰਾ ਹੱਥ ਪਾ ਸਕਦੇ ਹੋ ਤੁਸੀਂ, ਵਿੱਚੋਂ ਮਾਣ ਤਾਨ ਹੋ ਜਾਊਗਾ ਜਿੰਨਾ ਰੇਟ ਦੱਸਿਆ ਗਿਆ।
ਹਾਂਜੀ ਹਾਂਜੀ।
ਤੇ ਸ਼ੇਰੇ ਵੀਰ, ਇਹ ਅੱਜ ਆਪਣੇ ਕੋਲ ਪਸ਼ੂ ਆ ਟੋਟਲ?
ਹਾਂਜੀ ਹਾਂਜੀ, ਪੰਜ ਪਸ਼ੂ ਆ ਸੰਧੂ ਸਾਹਿਬ।
ਬਿਲਕੁਲ ਜੀ। ਤੇ ਇੱਕ ਨੰਬਰ ਬੋਲ ਦਿਓ ਆਪਣੇ।
ਹਾਂਜੀ ਹਾਂਜੀ। 9779721242।
ਠੀਕ ਹੈ ਵੀਰੇ।
9779721242।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਲਓ ਵੀ ਭਰਾਵੋ, ਇਹ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਏ ਨੇ ਤੇ ਬਾਕੀ ਪਸ਼ੂ ਆਪਾਂ ਤੁਹਾਨੂੰ ਐਨੀਮਲ ਦਿਖਾ ਦਿੱਤੇ ਆ ਸਾਰੇ, ਚੰਗੇ ਸਾਫ ਸੁਥਰੇ ਪਸ਼ੂ ਆ, ਪੜਤਾ ਪੁੜਤਾ ਸਾਰਿਆਂ ਦਾ ਜਾਇਜ਼ ਆ, ਵਾਜਬ ਰੇਟ ਆ। ਤੇ ਬਾਕੀ ਮੇਰਾ ਵੀਰ ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।